ਪੈਸੇ ਦਾ ਹੰਕਾਰ ਜਦੋਂ ਸਿਰ ਨੂੰ ਚੜ੍ਹ ਜਾਵੇ, ਉਦੋਂ ਕਦਰਾਂ ਕੀਮਤਾਂ ਦੀਆਂ ਧੱਜੀਆਂ ਉੱਡਦੀਆਂ ਨੇ। ਉਦੋਂ ਇਸ ਗੱਲ ਦਾ ਖਿਆਲ ਨਹੀਂ ਰਹਿੰਦਾ ਕਿ ਅਸੀਂ ਕਿਹਦਾ ਸਤਿਕਾਰ ਕਰਨਾ। ਆਪਣੇ ਆਪ 'ਤੇ ਫੁੱਲ ਪੈਂਦੇ ਚੰਗੇ ਲੱਗਦੇ ਆ ਅਤੇ ਉਹਦੇ ਵਿੱਚ ਉਹ ਭੁੱਲ ਜਾਂਦੇ ਆ ਕਿ ਜਿਹੜੀਆਂ ਸਾਡੀਆਂ ਮਹਾਨ ਪਵਿੱਤਰ ਸ਼ਖਸੀਅਤਾਂ ਨੇ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਪੂਜਨੀਕਾਂ ਦੀਆਂ ਜਿਹੜੀਆਂ ਤਸਵੀਰਾਂ ਆ, ਉਹ ਸਾਡੇ ਸੀਸ ਦੇ ਉੱਤੇ ਸਿਰ 'ਤੇ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦਾ ਅਸੀਂ ਸਤਿਕਾਰ ਕਰਨਾ ਹੁੰਦਾ, ਉਹਨਾਂ ਨੂੰ ਅਸੀਂ ਪੈਰਾਂ 'ਚ ਨਹੀਂ ਰੋਲ ਸਕਦੇ ਅਤੇ ਇਹ ਉਹਨਾਂ ਨੂੰ ਪੈਰਾਂ 'ਚ ਰੋਲਦੇ ਆ, ਬਹੁਤ ਵੱਡੀ ਤੋਹੀਨ ਆ। ਮੈਂ ਇਹਦੀ ਪੁਰਜੋਰ ਨਿੰਦਿਆ ਔਰ ਨਿਖੇਧੀ ਕਰਦਾ।
ਕੋਈ ਪਾਰਟੀ ਵੱਲੋਂ ਕਦਮ ਚੱਕਿਆ ਜਾਊਗਾ ਇਸ ਗੱਲ ਤੇ?
100% ਤੁਸੀਂ ਸਾਨੂੰ ਦਿਖਾਇਆ, ਤੁਸੀਂ ਵੀ ਸਾਨੂੰ ਇਹ ਚੀਜ਼, ਕਿਉਂਕਿ ਮੀਡੀਆ ਹੀ ਜਗਾਉਂਦਾ। ਇਸ ਕੋਝੀ ਹਰਕਤ ਦਾ ਅਸੀਂ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਡੇ ਜਿਹੜੇ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਵੀ ਅਸੀਂ ਇਹਦੇ 'ਤੇ ਬਕਾਇਦਾ ਪੁਰਜੋਰ ਅਸੀਂ ਇਹਦਾ ਇੱਕ ਰੋਸ ਕਰਾਂਗੇ ਔਰ ਇਹਦੇ 'ਤੇ ਅਸੀਂ ਪ੍ਰੋਗਰਾਮ ਬਣਾਵਾਂਗੇ।
ਸੋਖੀ ਸਾਹਿਬ, ਕੀ ਲੱਗਦਾ ਉਹ ਗੱਡੀ ਦੇ ਵਿੱਚ ਖੜੇ ਨੇ, ਕੀ ਲੱਗਦਾ ਥੱਲੇ ਡਰਾਈਵਰ ਨੂੰ ਜਾਂ ਕਿਤੇ ਨਾਲ ਦੇ ਬੰਦੇ ਨੂੰ ਫੜਾਈ ਹੋਵੇ?
ਨਹੀਂ, ਡਰਾਈਵਰ ਉਸ ਪਾਸੇ ਨਹੀਂ ਹੁੰਦਾ ਜੀ।
ਜਿਵੇਂ ਗੱਡੀ 'ਚ ਖੜੇ ਆ ਉੱਪਰ ਠੀਕ ਹੈ, ਥੱਲੇ ਕੋਈ ਬੰਦੇ ਵੀ ਬੈਠੇ ਆ ਗੱਡੀ ਦੇ ਵਿੱਚ।
ਜੀ, ਜਦੋਂ ਵੀ ਸਾਨੂੰ ਕੋਈ ਸਨਮਾਨ ਮਿਲਦਾ, ਤੁਸੀਂ ਮੈਨੂੰ ਵੀ ਦੇਖ ਲਓ, ਮੈਨੂੰ ਸਰੋਪਾ ਉਹ ਵੀ ਭੇਟ ਕਰਦੇ ਆ ਜਾਂ ਸਾਨੂੰ ਮੰਦਰਾਂ 'ਚ ਗਿਆ ਨੂੰ ਸਾਨੂੰ ਭੇਟਾ ਕਰਦੇ ਆ, ਤਾਂ ਅਸੀਂ ਉਹਨੂੰ ਮੱਥੇ ਨੂੰ ਲਾਈਦਾ, ਕਿਉਂਕਿ ਸਤਿਕਾਰ ਹੈ। ਸਾਨੂੰ ਕੋਈ ਤਸਵੀਰ, ਕੋਈ ਸ਼ੀਲਡ ਦਿੰਦੇ ਆ, ਅਸੀਂ ਆਪਣੇ ਦਫ਼ਤਰਾਂ 'ਚ ਵਧੀਆ ਜਗ੍ਹਾ ਬਣਾ ਕੇ ਅਸੀਂ ਉੱਥੇ ਉਹਨਾਂ ਨੂੰ ਸੁਸ਼ੋਭਿਤ ਕਰਦੇ ਹਾਂ। ਇਹ ਇੱਕ ਮਰਿਆਦਾ ਹੁੰਦੀ ਆ, ਜਿਹੜੀ ਸਮਾਜਿਕ ਮਰਿਆਦਾ ਸਾਨੂੰ ਸਾਡੇ ਮਾਂ-ਬਾਪ, ਸਾਡਾ ਧਰਮ, ਸਾਨੂੰ ਸਾਡਾ ਸਮਾਜ ਸਿਖਾਉਂਦਾ। ਅਤੇ ਜਦੋਂ ਕੋਈ ਸਮਾਜ ਦੇ ਵਿੱਚ ਉਹ ਮਰਿਆਦਾ ਨੂੰ ਭੁੱਲ ਜਾਵੇ, ਫਿਰ ਉਹਨੂੰ ਸਬਕ ਵੀ ਸਾਡਾ ਸਮਾਜ ਹੀ।
ਦੂਸਰਾ, ਸਾਡੇ ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਅੱਜ ਨਾ ਕਰਕੇ ਮੇਰੇ ਵਰਗਾ ਸਧਾਰਨ ਬੰਦਾ ਐਮਪੀ ਦੀ ਇਲੈਕਸ਼ਨ ਲੜ ਰਿਹਾ, ਇਹ ਉਹਨਾਂ ਨੇ ਸਾਡੇ ਨੂੰ ਦਿੱਤਾ ਨਾ ਸੰਵਿਧਾਨ ਦੇ ਵਿੱਚ ਵੀ ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ। ਸੇ ਸਾਡੇ ਵਰਗਾ ਸਧਾਰਨ ਬੰਦਾ ਐਮਪੀ ਦੀ ਇਲੈਕਸ਼ਨ ਲੜ ਰਿਹਾ ਹੋਵੇ, ਸੰਵਿਧਾਨ ਲਿਖਿਆ ਹੋਵੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀਆਂ ਨੇ, ਉਹਨਾਂ ਦੀ ਤਸਵੀਰ ਵਾਲੀ, ਫੋਟੋ ਵਾਲੀ ਇੱਕ ਮੋਮੈਂਟੋ ਪੇਸ਼ ਕੀਤਾ ਗਿਆ ਆ। ਸਾਡੇ ਇੱਥੇ ਦੇ ਮਿਨਿਸਟਰ ਸਾਹਿਬ ਵੀ ਕੀਤੀ ਸੀ, ਵੜਿੰਗ ਨੇ ਚੱਕ ਕੇ ਪੈਰਾਂ 'ਚ ਮਾਰਿਆ ਸੀ। ਇਹ ਬੰਦਿਆਂ ਦਾ ਧਰਮ ਨਾਲ ਦੂਰ ਦਾ ਵੀ ਵਾਸਤਾ ਨਹੀਂ। ਵੋਟਾਂ ਦੀ ਖਾਤਰ ਕਿਸੇ ਵੀ ਧਰਮ ਨੂੰ ਕਿਸੇ ਵੀ ਰੂਪ 'ਚ ਵਰਤ ਸਕਦੇ ਨੇ। ਔਰ ਮੈਂ ਸਮਝਦਾ ਵੀ ਇਹਨਾਂ ਦੇ ਉੱਤੇ ਸੰਵਿਧਾਨ ਰਚੇਤਾ ਦੀ ਫੋਟੋ ਦੇ ਨਾਲ ਬੇਅਦਬੀ ਕਰਨ ਕਰਕੇ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਇਲੈਕਸ਼ਨ ਤੋਂ ਬਾਹਰ ਕੱਢਣਾ ਚਾਹੀਦਾ, ਇਲੈਕਸ਼ਨ ਰੱਦ ਕਰਨੀ, ਇਹਦੀ ਨੋਮੀਨੇਸ਼ਨ ਰੱਦ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਸੰਵਿਧਾਨ ਰਚੇਤਾ ਦੀ ਇਨਸਲਟ ਕਰਦਾ, ਉਹ ਬੰਦੇ ਨੂੰ ਸੰਵਿਧਾਨ ਦੇ ਅਨੁਸਾਰ ਇਲੈਕਸ਼ਨ ਲੜਨ ਦਾ ਕੋਈ ਰਾਈਟ ਨਹੀਂ। ਇਹਦੇ 'ਤੇ ਸਾਰੇ ਸਾਡੇ ਸਮਾਜ ਨੂੰ, ਖਾਸ ਕਰਕੇ ਦਲਿਤ ਭਾਈਚਾਰੇ ਨੂੰ ਇਹਦੇ 'ਤੇ ਸਖਤ ਨੋਟਿਸ ਲੈਣਾ ਚਾਹੀਦਾ, ਤਾਂ ਜੋ ਇਸ ਤਰ੍ਹਾਂ ਦੀਆਂ ਦੇਖੋ, ਇੱਕ ਇੱਥੇ ਸਾਡੇ ਬੜੇ ਲੋਕਾਂ ਦੇ ਹਰਮਨ ਪਿਆਰੇ ਬਣੇ ਹੋਏ ਸੀ ਬੈਂਸ ਬ੍ਰਦਰ, ਉਹ ਆਪਣੇ ਆਪ ਨੂੰ ਸ਼ੋਅ ਕਰਦੇ ਸੀ ਬੜੇ ਪੰਥਕ, ਬੜੇ ਇੱਕ ਹੁੰਦਾ ਨਾ ਆਪਣੇ ਤੀਜੇ ਪਾਤਸ਼ਾਹ ਦਾ ਸ਼ਲੋਕ ਵੀ ਆ, ਮੈਂ ਜਾਣਿਆ ਵੱਡਾ ਹੰਸ ਹੈ ਤਾਂ ਮੈਂ ਕੀਤਾ ਸੰਗ, ਮੈਂ ਅੱਗੇ ਸ਼ਬਦ ਮੈਨੂੰ ਪੂਰਾ ਨਹੀਂ ਆਉਂਦਾ, ਉਹਦੇ 'ਚ ਅਖੀਰ ਆਉਂਦਾ ਵੀ ਇਹ ਤਾਂ ਵੰਗਲੇ ਸੀ, ਵੰਗਲੇ ਸੀਗੇ, ਹੰਸ ਸਮਝ ਕੇ ਲੋਕ ਇਹਨਾਂ ਨਾਲ ਜੁੜੇ ਰਹੇ ਵੀ ਇਹ ਪੰਥਕ ਨੇ, ਪੰਥਕ ਸਮਝ ਕੇ ਲੋਕ ਇਹਨਾਂ ਦੇ ਨਾਲ ਚੱਲਦੇ ਰਹੇ, ਪਰ ਇਹ ਨਿਕਲੇ ਵੰਗਲੇ। ਇਹ ਸ਼ੁਰੂ ਤੋਂ ਲੈ ਕੇ ਕਾਂਗਰਸੀ ਮਾਈਂਡਡ ਸੀ, ਦੋ ਵਾਰ ਬਿੱਟੂ ਜਿਤਾਉਣ ਵਾਲੇ ਇਹੀ ਨੇ। ਅੱਜ ਇਹ ਸਿੱਧੇ ਤੌਰ 'ਤੇ ਸਭ ਸਪਸ਼ਟ ਹੋ ਗਿਆ ਵੀ ਇਹ ਵੰਗਲੇ ਨੇ, ਹੰਸ ਨਹੀਂ ਗੇ। ਜਿਨ੍ਹਾਂ ਲੋਕਾਂ ਨੇ ਇਹਨਾਂ ਦਾ ਸੰਗ ਕੀਤਾ ਸੀ ਉਹਨਾਂ ਨੇ ਆਪਣਾ ਜਨਮ ਹੀ ਭ੍ਰਿਸ਼ਟ ਕਰ ਲਿਆ, ਆਪਣਾ ਸਮਾਂ ਹੀ ਭ੍ਰਿਸ਼ਟ ਕਰ ਲਿਆ। ਸੋ ਅੱਜ ਉਹਨਾਂ ਨੂੰ ਮੈਂ ਅਪੀਲ ਕਰਦਾ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਦੇ ਨਾਲ ਤੁਰੇ ਹੋਏ ਸੀ ਵੀ ਭਾਈ ਇਹ ਜਿਹੜੇ ਵਗਲੇ ਸੀ ਇਹ ਹੰਸ ਨਹੀਂ ਗੇ, ਇਹਨਾਂ ਦਾ ਖਹਿੜਾ ਛੱਡੋ, ਆਪਣੀ ਮਾਂ ਪਾਰਟੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੋ ਤਾਂ ਜੋ ਆਪਾਂ ਪੰਜਾਬ ਦਾ ਕੁਛ ਭਲਾ ਕਰ ਸਕੀਏ। 10 ਸਾਲ ਦੋ ਵਿਧਾਨ ਸਭਾ ਹਲਕਿਆਂ ਦੇ ਬਰਬਾਦ ਹੋਏ ਨੇ, 10 ਸਾਲ। ਅੱਜ ਮੈਂ ਕੱਲ੍ਹ ਜਾਂਦਾ ਮਹੱਲਿਆਂ 'ਚ ਪੀਣ ਵਾਲਾ ਪਾਣੀ ਵੀ ਹੈ ਨਹੀਂ, ਸੜਕਾਂ ਟੁੱਟੀਆਂ ਹੋਈਆਂ, ਲਾਈਟ ਦਾ ਪ੍ਰਬੰਧ ਕੋਈ ਨਹੀਂ, ਟਰਾਂਸਫਾਰਮਰ ਦਾ ਪ੍ਰਬੰਧ ਕੋਈ ਨਹੀਂ, ਬੁਰਾ ਹਾਲ ਲੋਕ ਫੇਸ ਕਰਦੇ ਨੇ ਇਹਨਾਂ ਦੀ ਵਜ੍ਹਾ ਕਰਕੇ। ਅਤੇ ਅੱਜ ਇਹਨਾਂ ਨੇ ਛੜਪਾ ਮਾਰਿਆ, ਇਹ ਦੂਜੇ ਪਾਸੇ ਚਲੇ ਗਏ।